ਅੱਛਾ, ਤੁਸੀਂ ਫੂਡ ਭੰਡਾਰਨ ਦੀ ਗੱਲ ਕੀਤੀ ਸੀ ਤੇ ਮਸਲਾ ਕਈ ਵਾਰ ਉੱਠਿਆ ਸਾਈਲੋ ਪਲਾਂਟਾਂ ਦਾ, ਕਿਉਂਕਿ ਸਮੇਂ-ਸਮੇਂ ਤੇ ਕਿਹਾ ਗਿਆ ਭਾਰਤ ਦੀ ਸਮਰੱਥਾ ਘੱਟ ਹੈ, ਪੰਜਾਬ ਦੀ ਸਮਰੱਥਾ ਘੱਟ ਹੋ ਗਈ ਹੈ, ਸਾਈਲੋ ਪਲਾਂਟ ਬਣਨੇ ਚਾਹੀਦੇ, ਨਹੀਂ ਬਣਨੇ ਚਾਹੀਦੇ। ਪੰਜਾਬ ਦੇ ਵਿੱਚ ਕੁਝ 2002 ਤੋਂ ਲੈ ਕੇ ਚੱਲਦੇ ਪਏ ਆ, ਰੌਲਾ ਨਹੀਂ ਪਿਆ। ਜਦੋਂ ਅਚਾਨਕ ਰੌਲਾ ਪਿਆ ਤੇ ਉਸ ਤੋਂ ਬਾਅਦ ਵੀ ਕੰਮ ਰੁਕਿਆ ਨਹੀਂ। ਪਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਾਈਲੋ ਇੱਕ ਬਹੁਤ ਵਧੀਆ ਸਾਇੰਟੀਫਿਕ ਸਟੋਰੇਜ ਦਾ ਇੱਕ ਸਾਧਨ ਸੀ। ਸਨ 2004-5 ਦੀ ਗੱਲ ਏ, ਉਦੋਂ ਅਸੀਂ ਗਲੋਬਲ ਲੈਵਲ ਤੇ ਐਕਸਪਲੋਰ ਕੀਤਾ ਸੀ। ਉਦੋਂ ਸਪਲਾਇਰ ਕ੍ਰੈਡਿਟ ਮਿਲਦਾ ਸੀਗਾ ਨਾਰਥ ਅਮਰੀਕਨ ਕੰਟਰੀਆਂ ਦੇ ਵਿੱਚੋਂ ਕਿ ਤੁਸੀਂ ਆਪਣੀ ਸਰਕਾਰਾਂ ਆਪਣੇ ਜਿਹੜੀਆਂ ਉਹਨਾਂ ਦੀਆਂ ਆਪਣੀਆਂ ਮੰਡੀ ਯਾਰਡ ਨੇ, ਰੇਲ ਯਾਰਡ ਨੇ ਜਾਂ ਮਾਰਕੀਟ ਕਮੇਟੀਆਂ ਨੇ, ਉਹਨਾਂ ਦੇ ਵਿੱਚ ਤੁਹਾਡੇ ਕੋਲ ਐਕਸੈਸ ਜ਼ਮੀਨ ਪਈ ਹੈ, ਬੈਂਕਾਂ ਦੇ ਨਾਲ ਗੱਲ ਕਰਕੇ ਤੁਸੀਂ ਉਹਦੇ ਵਿੱਚ ਸਾਇੰਟੀਫਿਕ ਸਟੋਰੇਜ ਕਰੋ। ਇਹਦੇ ਵਿੱਚ ਇੱਕ ਤੇ ਟਰਾਂਸਪੋਰਟ ਵਾਲਾ ਮਹਿਕਮਾ ਹੈ, ਇੱਕ ਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੁਹਾਡੀ ਪਾਲਿਸੀ ਬਣਾਉਣ 'ਚ। ਦੂਸਰਾ ਜਿਹੜਾ ਸਟੋਰੇਜ ਦਾ ਮਹਿਕਮਾ ਹੈ, ਉਹਦੇ ਪਿੱਛੇ ਵੀ ਐਡੇ ਵੱਡੇ ਧੰਨਾ ਸੇਠ ਬੈਠੇ ਜਿਨ੍ਹਾਂ ਅਗਲੇ 50 ਸਾਲ ਦੀ ਪਲੈਨਿੰਗ ਕੀਤੀ ਹੋਈ ਹੈ। ਪੰਜਾਬ ਸਰਕਾਰ ਦਾ ਪੰਜਾਬ ਮੰਡੀ ਬੋਰਡ ਹੈ, ਪੰਜਾਬ ਐਗਰੋ ਇੰਡਸਟਰੀ ਹੈ, ਪੰਜਾਬ ਐਗਰੋ ਫੂਡ ਗ੍ਰੇਨ ਕਾਰਪੋਰੇਸ਼ਨ ਹੈ, ਮਾਰਕਫੈਡ ਹੈ, ਪਨਸਪ ਹੈ ਤੇ ਪਨਗ੍ਰੇਨ ਹੈ, 6 ਏਜੰਸੀਆਂ ਨੇ। ਹੁਣ ਹੋਇਆ ਕੀ, ਪਿਛਲੇ 4 ਸਾਲਾਂ ਦੇ ਵਿੱਚ ਸਾਡੀ 272 ਲੱਖ ਟਨ ਦੇ ਕਰੀਬ ਇੱਕ ਵਾਰ ਇਹਦੇ ਨੇੜੇ ਤੇੜੇ ਸਾਡੀ ਸਟੋਰੇਜ ਕਪੈਸਿਟੀ ਪਹੁੰਚ ਗਈ। ਸਾਡੀ ਐਵਰੇਜ ਜਿੰਨੀ ਕਣਕ ਦੀ ਤੇ ਝੋਨੇ ਦੀ ਸੀ, ਸਾਰੇ ਸਾਲ ਦੀ ਬਰਾਬਰ ਹੋ ਜਾਂਦੀ ਹੈ। ਹੁਣ ਕਾਰਨ ਕੁਝ ਵੀ ਕੋਟ ਕਰੀ ਜਾਣ, ਕਿਉਂਕਿ ਜਿਹੜੇ ਬਾਊ ਲੋਕ ਨੇ ਉਹਨਾਂ ਨੇ ਕਾਗਜ਼ੀ ਪੱਤਰੀ ਫਾਈਲਾਂ ਦਾ ਢਿੱਡ ਭਰਿਆ ਹੁੰਦਾ। ਕਿਹਦੇ ਹੁਕਮ ਅਨੁਸਾਰ, ਕਿਹਦੇ ਡਾਇਰੈਕਸ਼ਨਾਂ ਤੇ ਇਹ ਸਾਡੀ ਸਟੋਰੇਜ ਕਪੈਸਿਟੀ ਪੰਜਾਬ ਦੀ ਘਟਾਤੀ ਗਈ? 70 ਲੱਖ ਟਨ ਸਾਡੀ ਸਟੋਰੇਜ ਕਪੈਸਿਟੀ ਘਟਾਤੀ। ਪੰਜਾਬ ਦੇ ਵਿੱਚ ਸਾਰਾ ਝੋਨਾ ਰੁਲਿਆ ਆ ਬੀਤੇ ਸੀਜ਼ਨ ਵਾਲਾ, ਸਿਰਫ ਇਸ ਗੱਲ ਕਰਕੇ ਕਿ ਤੁਹਾਡੇ ਕੋਲ ਸਟੋਰੇਜ ਹੈ ਨਹੀਂ। ਇੱਕ ਸੁਹਿਰਦ ਅਸੀਂ ਪਾਰਲੀਮੈਂਟ ਮੈਂਬਰ ਨੂੰ ਰਿਕੁਐਸਟ ਕਰਕੇ ਸਵਾਲ ਪੁੱਛਾਇਆ, ਭਾਰਤ ਸਰਕਾਰ ਦੇ ਪੈਨਲ ਤੇ ਇਹ ਜਵਾਬ ਆਇਆ ਪਾਰਲੀਮੈਂਟ ਦੇ ਵਿੱਚ, ਜਿਹਨੂੰ ਕੋਈ ਝੁਠਲਾ ਨਹੀਂ ਸਕਦਾ। ਉਹ ਪ੍ਰਿਵਿਲੇਜ ਮੋਸ਼ਨ ਆ ਜਾਏਗਾ ਜੇ ਗਲਤ ਫਿਗਰ ਹੋਣਗੀਆਂ। ਤੇ 776 ਲੱਖ ਟਨ ਦੇ ਕਰੀਬ FCI ਦੀ ਸਾਰੇ ਕੰਟਰੀ 'ਚ ਸਟੋਰੇਜ ਕਪੈਸਿਟੀ ਹੈ। 516 ਲੱਖ ਦੇ ਕਰੀਬ 1 ਨਵੰਬਰ 2024 ਨੂੰ ਅਨਾਜ ਸੀ ਉਹਨਾਂ ਦੇ ਵਿੱਚ। ਇਹਦਾ ਮਤਲਬ ਜਿੰਨਾ ਪੰਜਾਬ 'ਚ ਅਨਾਜ ਹੋਇਆ, ਜਿਹੜਾ ਸੈਂਟਰਲ ਗਵਰਨਮੈਂਟ ਨੇ ਖਰੀਦਿਆ ਸਾਡਾ ਝੋਨਾ, ਟਾਰਗੇਟ ਸੀ 176 ਲੱਖ ਟਨ ਦਾ, ਉਹਦੇ ਤੋਂ ਡੇਢ ਗੁਣਾ ਕਪੈਸਿਟੀ ਖਾਲੀ ਪਈ ਸੀ। ਕਿਸ ਤਰ੍ਹਾਂ ਇਹ ਹੋ ਸਕਦਾ ਕਿ ਤੁਸੀਂ ਇੱਕ ਪਾਸੇ ਤੁਹਾਡੇ ਕੋਲ ਖਾਲੀ ਕਪੈਸਿਟੀ ਪਈ ਹੋਵੇ, ਦੂਸਰੇ ਪਾਸੇ ਸਾਰੀ ਮੰਡੀ ਦੇ ਵਿੱਚ ਆੜ੍ਹਤੀਆਂ ਤੋਂ, ਸ਼ੈਲਰ ਮਾਲਕਾਂ ਤੋਂ, ਵੱਡੇ ਧੰਨਾ ਸੇਠਾਂ ਤੋਂ ਤੇ ਭਾਰਤ ਸਰਕਾਰ ਦੀਆਂ ਏਜੰਸੀਆਂ ਦੇ ਹੁੰਦਿਆਂ ਹੋਇਆਂ ਇਹ ਪ੍ਰਚਾਰ ਹੋ ਜਾਵੇ ਚਾਰੋਂ ਪਾਸੇ, ਮੀਟਿੰਗਾਂ ਜਿੰਨੀਆਂ ਮਰਜ਼ੀ ਕਰ ਲਈਆਂ ਕਿ ਸਾਡੇ ਕੋਲ ਸਟੋਰੇਜ ਦੀ ਜਗ੍ਹਾ ਨਹੀਂ।
ਇਸ ਕਰਕੇ ਜਿਹੜਾ ਹੈ ਅੰਡਰਵੇਟ ਜਾ ਰਿਹਾ, ਅੰਡਰ ਕਰੰਟ ਐਸਾ ਬਣ ਗਿਆ ਕਿ MSP ਤੋਂ ਥੱਲੇ ਵਿਕਿਆ। ਆਪਾਂ ਉਹਦੇ ਤੋਂ ਕੋਈ ਸੇਧ ਲਈ। ਹੁਣ ਕਣਕ ਸ਼ੁਰੂ ਹੋ ਜਾਣੀ ਹੈ ਅਗਲੇ ਹਫਤੇ ਦੇ ਵਿੱਚ ਖਰੀਦਦਾਰੀ, ਕਿਤੇ ਉਸੇ ਤਰ੍ਹਾਂ ਨਹੀਂ ਅੱਜ ਤੱਕ ਕਦੇ ਕਣਕ, ਕਿਉਂਕਿ ਸਾਰੇ ਕੰਟਰੀ 'ਚ ਜਾਂਦੀ ਹੈ, ਕਦੇ ਉਹਦਾ ਬਹੁਤਾ ਰੌਲਾ ਰੱਪਾ ਨਹੀਂ ਹੁੰਦਾ, ਬਟ ਜਿੱਦਾਂ ਦੇ ਹਾਲਾਤ ਬੀਤੇ ਸੀਜ਼ਨ 'ਚ ਪੈਦਾ ਕੀਤੇ ਗਏ ਸੀ, ਕਿਤੇ ਐਤਕੀ ਕਣਕ ਦੇ ਉੱਤੇ ਵੀ ਨਾ ਕਿਸਾਨੀ ਨੂੰ ਮਾਰ ਪੈ ਜਾਵੇ। ਦੂਜੀ ਹੈਰਾਨੀ ਦੀ ਗੱਲ ਹੈ ਨਵਜੀਤ ਜੀ, ਸਾਡੀ MSP declare ਹੋਈ ਹੈ ਕਣਕ ਦੀ 2425 ਰੁਪਈਏ। ਅੱਜ ਦੇ ਦਿਨ ਇੰਟਰਨੈਟ ਦਾ ਜ਼ਮਾਨਾ, ਜਿਹਨੂੰ ਮਰਜ਼ੀ ਪੁੱਛ ਲਵੋ, ਬੁਲੀਅਨ ਮਾਰਕੀਟ 'ਚ ਪੁੱਛ ਲਵੋ, ਅੱਜ ਕਣਕ ਦਾ ਰੇਟ ਕੀ ਹੈ। ਸਾਨੂੰ ਮਿਲਣਾ 2425, ਇਸ ਵੇਲੇ 3700 ਰੁਪਈਏ ਵੀ ਕਿਤੇ ਕਿਤੇ ਕ੍ਰਾਸ ਕੀਤੀ ਕਣਕ, ਤੇ 4200 ਰੁਪਈਆ ਕਣਕ ਕ੍ਰਾਸ ਕੀਤੀ ਹੋਈ ਏ ਵੱਖਰੀ ਵੱਖਰੀ ਵੈਰਾਈਟੀਆਂ ਦੀ। ਬੋਨਸ ਨਹੀਂ ਮਿਲ ਸਕਦਾ ਸਾਨੂੰ? ਕੀ ਗੱਲ, ਇੱਕ ਇਲਾਹੀ ਹੁਕਮ ਹੋ ਗਿਆ ਕਿ ਇੰਨਾ MSP announce ਕਰ ਦਿੱਤਾ, ਉਹਦੇ ਤੇ ਖਰੀਦਣੀ ਕਿੰਨਿਆਂ ਨੇ, ਜਿਹਦੇ ਤੇ ਕਿਸਾਨ ਯੂਨੀਅਨਾਂ ਧਰਨਾ ਦੇ ਰਹੀਆਂ ਨੇ ਕਿ ਸਾਨੂੰ MSP ਦੀ ਗਰੰਟੀ ਕਿਉਂ ਮੰਗ ਰਹੇ ਨੇ? ਵੀ MSP announce ਕਰ ਦੇਣਾ ਇੱਕ ਗੱਲ ਨਹੀਂ ਹੈਗੀ, MSP ਤੇ ਖਰੀਦ ਵੀ ਕਰੋ, ਖਰੀਦ ਹੁੰਦੀ ਨਹੀਂ। ਮਾਣਯੋਗ ਪ੍ਰਧਾਨ ਮੰਤਰੀ ਜੀ ਨਵੇਂ ਨਵੇਂ ਸੱਤਾ ਚ ਆਏ, ਇਹਨਾਂ ਨੇ ਆ ਕੇ ਇੱਕ ਕਮੇਟੀ ਬਣਾ ਦਿੱਤੀ, ਹਾਈ ਲੈਵਲ ਕਮੇਟੀ। ਹਿਮਾਚਲ ਦੇ ਮੁੱਖ ਮੰਤਰੀ ਸੀਗੇ ਸ਼ਾਂਤਾ ਕੁਮਾਰ ਜੀ, ਉਹਨਾਂ ਦੀ ਅਧਿਅਕਸ਼ਤਾ ਜਿਹੜੀ ਬਣੀ, ਉਹਨਾਂ ਸਭ ਤੋਂ ਪਹਿਲੀ ਗੱਲ ਹੀ ਇਹ ਕਹੀ ਜੀ FCI ਅਨਬੰਡਲ ਕਰ ਦਿਓ, ਇਹਦੀ ਜ਼ਰੂਰਤ ਹੀ ਕੋਈ ਨਹੀਂ। ਕਿਉਂ? 6% ਤੇ ਸਾਰੀ MSP ਦੇ ਉੱਤੇ ਖਰੀਦ ਹੁੰਦੀ ਹੈ ਸਾਰੇ ਕੰਟਰੀ 'ਚ। ਜੇ ਇਹੋ ਜਿਹੇ ਵਿਚਾਰ ਹੋਣਗੇ ਤੇ ਕਿਸਾਨੀ ਨੂੰ ਮਿਲਣਾ ਕੀ ਹੈ? ਉੱਥੇ ਤੁਸੀਂ ਭੁੱਲ ਗਏ ਹੋ ਕਿ ਦੇਸ਼ ਵਿੱਚ 5,45,000 ਤੋਂ ਵੱਧ ਸਸਤੇ ਅਨਾਜ ਦੇ ਡੀਪੂ ਨੇ, ਉਹਨਾਂ ਨੂੰ ਕਿੱਥੋਂ ਲਿਆ ਕੇ ਰਾਸ਼ਨ ਦੇਣਾ ਜੇ ਵਿਦੇਸ਼ਾਂ ਤੋਂ ਇੰਪੋਰਟ ਕਰੋਗੇ? ਤੇ ਕਰ ਵੀ ਲਓਗੇ ਇੱਕ ਵਾਰ, ਦੋ ਵਾਰ, ਉਹ 5 ਸਾਲ ਦਾ ਲੌਂਗ ਕੰਟਰੈਕਟ ਕਰ ਲੈਣਗੇ ਕੰਟਰੈਕਟ। ਤੇ ਦੇਸ਼ ਹੁਣ ਵਿਦੇਸ਼ੀ ਛੋਟੀਆਂ ਕੰਪਨੀਆਂ ਤੇ, ਮੈਂ ਛੋਟੀਆਂ ਤਾਂ ਕਹੂੰਗਾ, ਤੁਸੀਂ ਐਡਾ ਵੱਡਾ ਭੰਡਾਰ ਆ, ਸਾਡੀ MSP ਤੋਂ ਥੱਲੇ ਵੀ ਉਹ ਦੇ ਦੇਣਗੀਆਂ, ਕਿਉਂਕਿ ਉਹਨਾਂ ਨੇ ਇੰਡੀਆ ਦੀ ਮਾਰਕੀਟ ਗਰੋ ਕਰਨੀ ਹੈ। ਜੇ ਉਹ ਕਰ ਦੇਣਗੀਆਂ ਤਾਂ ਇਹਦਾ ਮਤਲਬ ਸਰਕਾਰ ਸਭ ਕੁਝ ਮਲੀਆ ਮੇਟ ਕਰਕੇ ਕਿਸਾਨੀ ਦਾ, ਮੰਡੀਕਾਰੀ ਦਾ, ਨੀਤੀਆਂ ਦਾ, ਨਵੀਂ ਜਿਹੜੀ ਕਿਸਾਨ ਵਿਰੋਧੀ ਜਿਹੜੀ ਹੈਗੀ ਏ ਰਾਸ਼ਟਰੀ ਫਰੇਮਵਰਕ ਬਣਾਇਆ, ਉਹ ਭੇਜ ਕੇ ਤੁਸੀਂ ਗਲ ਦੇ ਵਿੱਚ ਠੂਸ ਥੋੜਾ ਦਿਓਗੇ ਕਿਸੇ ਨੂੰ। ਆਫਟਰ ਆਲ ਇਹ ਡੈਮੋਕ੍ਰੈਟਿਕ ਕੰਟਰੀ ਹੈ, ਦੁਨੀਆ ਦਾ ਸਭ ਤੋਂ ਵੱਡਾ ਡੈਮੋਕ੍ਰੇਟ ਆ, ਪ੍ਰੈਕਟੀਕਲ ਡੈਮੋਕ੍ਰੇਸੀ ਹੈ। ਤੁਸੀਂ ਇਦਾਂ ਥੋੜਾ ਬਹੁਮਤ ਦੇ ਜ਼ੋਰ ਦੇ ਉੱਤੇ, ਜਿੱਦਾਂ ਕੇਂਦਰ ਸਰਕਾਰ ਨੇ ਧੱਕੇ ਨਾਲ 3 ਬਿੱਲ ਪਾਸ ਕਰਤੇ। ਇਸ ਲਈ ਮੈਂ ਕਹਿੰਦਾ ਕਿ ਪੰਜਾਬ ਸਰਕਾਰ ਦਾ ਬਜਟ ਆ ਰਿਹਾ ਹੁਣ, ਪਹਿਲਾ ਬਜਟ ਹੈ ਜਿਹਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਆਪਰੇਸ਼ਨਲ ਇੰਡੀਪੈਂਡੈਂਸ ਮਿਲਣੀ ਹੈ। ਬੀਤੇ ਸਾਲਾਂ ਨਾਲੋਂ ਤੁਹਾਨੂੰ ਨਵੀਂ ਸੋਚ ਨਾਲ ਕਰਨਾ ਪੈਣਾ। ਸਰਕਾਰ ਦੇ 3 ਸਾਲ ਨਿਕਲ ਗਏ ਨੇ। ਮੇਰੇ ਖਿਆਲ ਨਾਲ ਇਹ ਪੂਰਾ ਜਿਹੜਾ ਬਜਟ ਹੋਏਗਾ, ਅਗਲੀਆਂ ਇਲੈਕਸ਼ਨਾਂ ਆਉਣ ਤੋਂ ਪਹਿਲਾਂ ਇਹ ਸਭ ਤੋਂ ਵਧੀਆ ਮੌਕਾ ਹੋਏਗਾ ਸਰਕਾਰ ਨੂੰ ਆਪਣੀ ਚੀਜ਼ ਪੇਸ਼ ਕਰਨ ਦਾ। ਨੌਜਵਾਨੀ ਲਈ ਕੁਝ ਲੈ ਕੇ ਆਉਣ
ਜੀ,
ਮਹਿਲਾਵਾਂ ਲਈ ਪ੍ਰੋਮਿਸ ਕੀਤਾ ਹੈ ਉਹਨੂੰ ਪੁਰ ਕਰਨ, ਖੇਤੀਬਾੜੀ ਜਿਹਦੇ ਆਲੇ ਦੁਆਲੇ ਸਾਰਾ ਪੰਜਾਬ ਦਾ ਅਰਥਚਾਰਾ ਘੁੰਮਦਾ, 30% ਪੰਜਾਬ ਦੀ ਅਰਥਚਾਰੇ ਦੇ ਵਿੱਚ ਖੇਤੀਬਾੜੀ ਦਾ ਯੋਗਦਾਨ ਹੈ। ਕਿਉਂ ਨਹੀਂ ਅਸੀਂ ਜੋ ਇੱਕ ਤੇ ਇੱਕ ਐਡਮਿਨਿਸਟ੍ਰੇਟਿਵ ਆਰਡਰ ਹੈ, ਸਿਰਫ ਸਾਡੇ ਆ ਜਿਹੜੇ ਜਿਹੜਾ ਵਾਹਗਾ ਬਾਰਡਰ ਹੈ ਤੇ ਸ੍ਰੀ ਕਰਤਾਰਪੁਰ ਸਾਹਿਬ ਵਾਲਾ ਬਾਰਡਰ ਹੈ, ਇਹਦੇ ਰਾਹੀਂ ਟ੍ਰੇਡ ਖੁਲਵਾਉਣ ਲਈ ਜ਼ੋਰ ਪਾਉਣਾ, ਕਿਹਨੇ ਰੋਕਿਆ ਇਹਨਾਂ ਨੂੰ? ਜਿਹੜੀ ਆਮ ਨੌਜਵਾਨ ਤੱਕ ਕਿੱਤਾ ਮੁਖੀ ਸਿੱਖਿਆ ਉਹਨੂੰ ਪਹੁੰਚਾਉਣ ਲਈ ਕਿਹਨੇ ਰੋਕਿਆ ਸਾਨੂੰ? ਇਹਨਾਂ ਚੀਜ਼ਾਂ ਵੱਲ ਜੇ ਅਸੀਂ ਧਿਆਨ ਨਹੀਂ ਦੇਵਾਂਗੇ ਤੇ ਐਡਾ ਵੱਡਾ ਸਾਡੇ ਕੋਲ ਡੈਮੋਕ੍ਰੈਟਿਕ ਰਾਈਟ ਆ, ਪਹਿਲਾਂ ਤੇ ਅਸੀਂ ਆਪਣਾ ਸੁਧਾਰ ਕਰ ਲਈਏ, ਨਹੀਂ ਤੇ ਭਾਰਤ ਸਰਕਾਰ ਦੇ ਕੋਲ ਤੇ ਇਹ ਗੱਲ ਕਰ ਹੀ ਸਕਦੇ ਆ ਨਾ ਜੀ ਕਿ ਤੁਸੀਂ ਸਾਨੂੰ ਰਿਸੋਰਸ, ਕਿਉਂਕਿ ਫਰੰਟ ਲਾਈਨ ਤੇ ਅਸੀਂ ਬੈਠੇ ਹੋਏ ਆ।